ਤੇ ਦੰਦਾਂ 'ਚ ਹੈਗੀ ਆ ਦੋ ਦੰਦ। ਪੰਦਰਾਂ ਕਿਲੋ ਜਿਵੇਂ ਬਾਈ ਨੇ ਦੱਸਿਆ ਵੀ ਬੋਲਾ ਇਹਦੇ ਥੱਲੇ ਇਸ ਟਾਈਮ ਰੈਡੀ ਦਾ ਹੈ। ਡੰਗ ਦੋ ਡੰਗ ਚਾਰ ਡੰਗ ਤੁਸੀਂ ਬਾਈ ਕੋਲੋਂ ਚੋ ਕੇ ਪਾਸ ਕਰਕੇ ਲਿਜਾ ਸਕਦੇ ਹੋ। ਚਵਾਈ ਚੂਈ ਦਾ ਐਨ ਮਾਰਦੀ ਆ ਰੁਕ ਰੁਕ ਦੀ, ਇਹੀ ਜੀ ਗੱਲ ਨਹੀਂ। ਤੇ ਬਾਕੀ ਸੱਜਣੋਂ ਕਮੈਂਟ ਕਰ ਦੋ ਵੀ ਯਾਰ ਥੱਲੇ ਨਾ ਧਾਰਾ ਮਾਰਿਆ ਕਰੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਟੱਲੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਸੱਜਣਾ ਨੂੰ ਰਹਿ ਜਾਂਦਾ ਬਾਈ ਬਰਨਾਲਾ। ਜਾਨਵਰ ਦੋ ਦਿਖਾਵਾਂਗੇ, ਦਿਖਾਵਾਂਗੇ ਟੌਪ ਕੁਆਲਿਟੀ ਦੇ, ਇੱਕ ਆ ਬੱਛੀ ਦਿਖਾਵਾਂਗੇ ਸੱਜਣੋ। ਦੰਦ ਜੇ ਗੱਲ ਕਰ ਲੈਣਾ ਦੁੱਗ ਦੇ ਹਜੇ ਨੇ ਬਰਾਬਰ ਨਹੀਂ ਕਰੇ ਜੇ ਗੱਲ ਕਰ ਲਈਏ, ਤਾਜੀ ਸੂਈ ਆ, ਜੰਗਾੜ ਪੂਰਾ ਭੈੜਾ। ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਪੁੱਛਾਂਗੇ। ਤੇ ਇੱਕ ਆਹ ਹੈਗੀ ਆ ਮੱਝ, ਇਹਦਾ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ ਆਪਾਂ ਤੇ ਬੱਛੀ ਦਾ ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾਵਾਂਗੇ। ਰੇਟ ਅੱਜ ਦੇ ਦੋਹੇ ਜਾਨਵਰਾਂ ਦੇ ਵੀਡੀਓ 'ਚ ਹੀ ਹੋਣਗੇ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਖੋਲ ਕੇ ਤੋਰ ਕੇ ਦਿਖਾਵਾਂਗੇ। ਆਜੋ ਜੀ, ਆ ਜਾ ਆ ਜਾ ਲੰਘਿਆ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂ, ਕੀ ਨਾਮ ਆਪਣਾ?
ਜੋਗਿੰਦਰ ਸਿੰਘ ਆ।
ਜੋਗਿੰਦਰ ਸਿੰਘ। ਕੰਮ ਹੈਗਾ ਵਪਾਰ ਦਾ ਹਨਾ?
ਹਾਂਜੀ, ਵਪਾਰ ਦਾ ਜੀ।
ਹਾਂ, ਕੰਮ ਵਪਾਰ ਦਾ, ਪੁਰਾਣਾ ਕੰਮ ਕਰਦਾ ਬਾਈ, ਇਹੀ ਗੱਲ ਨਹੀਂ। ਉਹ ਵੀਡੀਓ 'ਚ ਥੋੜਾ ਜਿਹਾ ਘੱਟ ਆਇਆ ਹਨਾ?
ਹਾਂਜੀ ਹਾਂਜੀ।
ਹਾਂ, ਇੱਕ ਦੋ ਕੁ ਵੀਡੀਓ ਪਹਿਲਾਂ ਪਾਈਆਂ ਨੇ ਆਪਾਂ ਨੇ ਬਾਈ ਦੀਆਂ ਤੇ ਹੁਣ ਲੰਬੇ ਸਮੇਂ ਬਾਅਦ ਮਿਲਿਆ ਸੇਵਾ ਦਾ ਮੌਕਾ। ਤੇ ਆ ਬੱਛੀ ਤੋਂ ਕਰ ਲਈ ਸਟਾਰਟ? ਆ ਖੋਲ ਕੇ ਤੋਰ ਦੇ ਨਾਲ ਨਾਲ ਹੀ ਦੱਸ ਦੇ ਡਿਟੇਲ, ਕਿਹੜਾ ਸੂਆ ਸੂਈਆ, ਕਦੋਂ ਸੂਈਆ ਬਾਈ ਇਹ?
ਹਾਂਜੀ ਵੀਰੇ, ਤੋਂ ਕਰ ਰਾਤ ਸੂਈ ਆ ਜੀ ਹੱਥ ਨੇ ਛੇ ਵਜੇ ਤੇ ਪਹਿਲਾ ਸੂਆ ਸੂਈ ਆ।
ਹਾਂ, ਪਹਿਲਾ ਸੂਆ। ਦੰਦਾਂ 'ਚ ਕਿਵੇਂ ਦੀ?
ਦੁੱਗੀ ਆ ਜੀ ਦੰਦਾਂ 'ਚ।
ਹਾਂ, ਦੁੱਗ ਦੇ ਦੰਦ ਇਹਦੇ ਕਰੇ ਨੇ ਚੈੱਕ ਸੱਜਣੋਂ ਬਾਈ ਨੇ ਪਹਿਲਾਂ, ਕਿਉਂਕਿ ਦੁੱਗ ਦੇ ਦੰਦ ਬਾਈ ਕਹਿੰਦਾ ਯਾਰ ਹਲੇ ਨੇ ਕਰੇ ਨਹੀਂ ਬਰਾਬਰ। ਬਾਕੀ ਜਿਹਦੇ ਸਿਸਟਮ ਦੀ ਗੱਲ ਕਰ ਲਈਏ, ਲੇਵੇ ਲੂਵੇ ਦੀ ਗੱਲ ਕਰ ਲਈਏ, ਥਣ ਥੁਣ ਦੀ ਗੱਲ ਕਰ ਲਈਏ, ਥਣ ਲੇਵਾ ਤੈਨੂੰ ਜੇ ਮੈਂ ਗੱਲ ਕਰ ਲਾਂ ਸੱਜਣੋਂ ਬਾ ਕਮਾਲ ਹੀ ਲੱਗਿਆ। ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਡੂਢ ਦੋ ਲੱਖ ਵਾਲੀ ਚੰਗੀ ਵੈੜ ਦੇ ਲੱਗਿਆ ਥਣ, ਉਹ ਥਣ ਥਨੌਟ ਲੱਗਿਆ ਇਹਨੂੰ। ਤੇ ਮੇਨ ਗੱਲ ਆ ਬੱਛੀ ਥੋੜੇ ਜਿਹੇ ਕ੍ਰਾਸ ਪੰਚ ਵੀ ਆ ਗਈ, ਗਰਮੀ 'ਚ ਚੱਲਣ ਵਾਲਾ ਤੋਹਫਾ। ਤੇ ਯਾਰ ਸ਼ਕੀਨ ਸ਼ਕੂਨ ਵੀ ਬੱਛੀ ਬਹੁਤ ਆ ਜੇ ਗੱਲਬਾਤ ਕਰ ਲਈਏ ਆਪਾਂ। ਨਾਲ ਇਹਦੇ ਮੇਲ ਕਾਫ ਆ ਗਿਆ ਬਾਈ ਹਨਾ?
ਹਾਂਜੀ।
ਹਾਂ, ਤੇ ਮੇਨ ਗੱਲ ਆ ਜਿਵੇਂ ਯਾਰ ਬਾਈ ਨੇ ਦੱਸਿਆ ਵੀ ਠੰਡੀ ਸੀਲ ਬਹੁਤ ਆ ਹਨਾ?
ਠੰਡੀ ਸੀਲ ਤਾਂ ਬਹੁਤ ਆ ਬਾਈ ਜੀ।
ਹਾਂ, ਠੰਡੀ ਸੀਲ ਬਹੁਤ ਆ। ਸਵੇਰੇ ਕੱਢਿਆ ਕੁਛ ਬੋਲਾ ਬੂਲਾ ਇਹਦਾ?
ਹਾਂਜੀ, ਸੱਤ ਅੱਠ ਲੀਟਰ ਬੋਲਾ ਕੱਢਿਆ ਜੀ।
ਅੱਛਾ, ਹਾਂ, ਚਵਾਈ ਚਬੂਈ ਦੀ ਵੀ ਚੰਗੀ ਆ ਹਨਾ?
ਹਾਂਜੀ, ਚਵਾਈ ਦੀ ਚੰਗੀ ਆ।
ਚਵਾਈ ਚਬੂਈ ਤਾਂ ਐਨ ਮਾਰਦੀ ਆ ਰੁਕ ਰੁਕ ਦੀ, ਇਹੀ ਜੀ ਗੱਲ ਨਹੀਂ। ਤੇ ਬਾਕੀ ਸੱਜਣ ਨੂੰ ਕਮੈਂਟ ਕਰ ਦਿੰਦੇ ਨੇ ਵੀ ਯਾਰ ਥੱਲੇ ਨਾ ਧਾਰਾ ਮਾਰਿਆ ਕਰੋ।
ਹਾਂਜੀ
ਆ ਥੱਲੇ ਵਾਲੇ ਜ਼ਰੂਰ ਲੜਦੇ ਨੇ ਥੋੜਾ ਜਿਹਾ, ਕਿਉਂਕਿ ਯਾਰ ਮੌਕੇ ਤੇ ਭੁੱਲ ਜਾਂਦੇ, ਸਾਧਨ ਹੁੰਦਾ ਨਹੀਂ ਲਵੇ ਕਈ ਵਾਰੀ।
ਹਾਂਜੀ ਹਾਂਜੀ।
ਆ ਚਵਾਈ ਚਬੂਈ ਦੀ ਓਕੇ ਆ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਬਾਈ ਤੋਂ ਯਾਰ ਤਸੱਲੀ ਕਰਕੇ ਲੈ ਜਾਓ ਬਾਈ ਹਨਾ, ਪਾਸ ਕਰਕੇ।
ਹਾਂ, ਤਸੱਲੀ ਕਰਕੇ ਵੀਰੇ, ਪਾਸ ਕਰਕੇ।
ਹਾਂ, ਤੇ ਬੈਕ ਤੋਂ ਜੇ ਗੱਲ ਕਰ ਲਈ ਯਾਰ ਇਹਦੇ ਲੇਵੇ ਦੀ ਨਾ ਸੱਜਣੋ, ਚੜਾਈ ਚੜੂਈ ਵੀ ਬੱਛੀ ਦੇ ਬਹੁਤ ਆ। ਤੇ ਮੇਨ ਗੱਲ ਆ ਜਿਹੜੀ ਯਾਰ ਠੰਡੀ ਸੀਲ ਆ ਹਨਾ?
ਠੰਡੀ ਬਹੁਤ ਆ। ਹਾਂਜੀ ਹਾਂਜੀ।
ਹਾਂ, ਮਾੜੀ ਮੋਟੀ ਭਲ ਭੁਲ ਕਰਖੀ ਆ ਨਾ ਪਹਿਲਾਂ ਕਰਕੇ।
ਹਾਂ, ਭਾਲਾ ਜੀ ਇਹ ਤਾਂ।
ਅੱਧਾ ਕਿੰਨਾ ਕਹੂ?
ਬੋਲਾ ਹੁਣ ਹੈਗਾ ਪੰਦਰਾਂ ਲੀਟਰ ਜੀ, ਪੰਦਰਾਂ ਤੋਂ ਸਟਾਰਟ ਆ।
ਕਦੋਂ ਸੂਈ ਸੀ ਇਹ?
ਕੱਲ ਸੂਈ ਆ ਜੀ ਛੇ ਵਜੇ ਹੱਥ ਨੂੰ।
ਕੱਲ। ਪੰਦਰਾਂ। ਹੁਣ ਆਪਾਂ ਦੋ ਡੰਗ ਕਰਾ ਦਾਂਗੇ ਖਾਲੀ।
ਹਾਂ, ਕਰਾ ਦਾਂਗੇ ਜੀ।
ਹਾਂ, ਬਾਈ ਕਹਿੰਦਾ ਇਹੀ ਜੀ ਗੱਲ ਨਹੀਂ, ਖਾਲੀ ਵੀ ਕਰਵਾ ਦਾਂਗੇ। ਦੋ ਡੰਗ ਲਈ ਜਾਓ ਤੋਲ ਕੇ। ਪੰਦਰਾਂ ਕਿਲੋ ਤੋਂ ਸਟਾਰਟ ਹੋਈ ਆ ਤੇ ਪਾ ਦੂ ਯਾਰ ਜੇ ਪੰਦਰਾਂ ਤੋਂ ਸਟਾਰਟ ਹੁੰਦੀ ਆ ਚੌਵੀ ਪੱਚੀ ਦੇ ਗੇੜ।
ਹਾਂ, ਚੌਵੀ ਪੱਚੀ ਪਾ ਦੂ ਜੀ।
ਪੈਸੇ ਕਿੰਨੇ ਲਵਾਂਗੇ ਇਹਦੇ ਹੁਣ?
ਇਹਦਾ ਮੁੱਲ ਤਾਂ ਪਝੱਤਰ ਹਜ਼ਾਰ ਆ ਜੀ।
ਫਿਕਸੇ ਦੱਸ ਦੇ ਜਮੀ ਵੀ ਜੀ ਚ ਤੂੰ ਕੁਛ ਵੀ ਛੋਟ ਛੱਪਾ ਹੀ ਕਰੇਗਾ ਕੱਲਾ।
ਫਿਕਸ ਬਹੱਤਰ ਹਜ਼ਾਰ ਦੀ ਛੱਡ ਦਾਂਗੇ ਜੀ। ਹਾਂ, ਛੋੜ ਛੱਪਾ ਹੀ ਕਰਾਂਗੇ ਜੀ ਮਾੜਾ।
ਲੈ ਬਾਈ ਕਹਿੰਦਾ ਬਹੱਤਰ ਦੀ ਦੇ ਦਾਂਗੇ। ਤੇ ਬਾਕੀ ਯਾਰ ਚੀਜ਼ ਵੀ ਚੰਗੀ ਆ, ਆਈਟਮ ਚੰਗੀ ਆ।
ਤੇ ਹੁਣ ਮਾਰਦੇ ਧਰ ਸਾਹ ਝੋਟੀ ਦੇ ਕੈਮਰਾ ਓਏ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਸੂਆ ਵੀਰੇ।
ਅੱਛਾ, ਇਹਦਾ ਦੂਜਾ ਸੂਆ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਹਫਤਾ ਵੀਰੇ।
ਇਹ ਹਫਤਾ ਕੱਢਦੀ ਆ।
ਹਾਂਜੀ
ਤੋੜ ਦੋ ਜੀ ਖੋਲ ਕੇ। ਉਹ ਜੇ ਗੱਲ ਕਰ ਲਾਂ, ਝੋਟੀ ਲਾ ਲਿਓ, ਮੱਝ ਲਾ ਲਿਓ ਹਨਾ, ਬਾਡੀ ਯਾਰ ਇਹਦੀ ਵੀ ਚੰਗੀ ਆ, ਕਿਉਂਕਿ ਸੂਆ ਇਹ ਦੂਜੇ ਹੀ ਹੋ ਸਕਦੀ ਆ। ਤੁਹਾਨੂੰ ਲੇਵੇ ਦੇ ਅਗਲੇ ਪਾਸੇ ਥੋੜੀ ਬਹੁਤੀ ਭਲ ਵੀ ਹਜੇ ਕਰੀ ਜਾਂਦੀ ਆ, ਜਦੋਂ ਤੁਰਦੀ ਤੁਰੂਗੀ ਨਾ ਉਦੋਂ ਜੱਜਮੈਂਟ ਹੋ ਜੂ ਉਹ ਚੀਜ਼ ਦੀ। ਕਈ ਵਾਰੀ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਪਸ਼ੂ ਥੋੜਾ ਜਿਹਾ ਵੱਡਾ ਹੋ ਕੇ ਰਲਦਾ ਹਨਾ, ਉਹ ਸਿਸਟਮ ਹੋ ਜਾਂਦਾ ਕਈ ਵਾਰੀ। ਉੱਤੋਂ ਬਾਡੀ ਬੂਡੀ ਚੰਗੀ ਆ, ਢਾਂਚਾ ਢੁੰਚਾ ਚੰਗਾ ਇਹਦਾ। ਇਹ ਮੇਰਾ ਖਿਆਲ ਆ ਆਪਾਂ ਸੱਤ ਦਿਨ ਕੱਢ ਦੂ ਬਾਈ ਹਨਾ।
ਹਾਂਜੀ, ਪੰਜ ਸੱਤ ਦਿਨ ਕੱਢ ਦੂਗੀ ਜੀ।
ਇਹਦਾ ਦੁੱਧ ਕੀ ਦੱਸਿਆ ਆਪਾਂ ਨੂੰ ਪਹਿਲੇ ਸੂਏ ਦਾ?
ਇਹਦਾ ਦੁੱਧ ਜੀ ਤੋਂ ਚੌਦਾਂ ਪੰਦਰਾਂ ਤੇਰਾਂ ਚੌਦਾਂ ਲੀਟਰ ਦੱਸਿਆ ਜੀ।
ਇਹ ਤੇਰਾਂ ਚੌਦਾਂ ਦੱਸਿਆ ਪਹਿਲੇ ਸੂਏ ਦਾ ਜੇ ਗੱਲ ਕਰ।
ਹਾਂਜੀ ਹਾਂਜੀ
ਹਾਂ, ਐ ਨੂੰ ਮੋੜ ਲਿਆ ਬਾਈ। ਲੈ ਸੱਜਣੋ, ਕਈ ਵਾਰੀ ਡਰ ਜਾਂਦਾ ਪਸ਼ੂ ਸਾਡੇ ਸਮਾਨ ਤੋਂ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਵੀ ਅਕਸਰ ਡਾਕਟਰ ਵੀਰ ਆਉਂਦੇ ਨੇ ਟੀਕਾ ਟੱਪਾ ਲਾਉਣ, ਉਹਦੇ ਕਰਕੇ ਡਰ ਜਾਂਦਾ। ਤੇ ਬਾਕੀ ਬੰਨ ਕੇ ਤੁਹਾਨੂੰ ਜਾਣਕਾਰੀ ਕਰਾ ਦਾਂਗੇ। ਉਰਲੇ ਪਾਸੇ ਦਿਖਾ ਦੇ ਸੋ ਭਲ ਦਿਖਾ ਦੇ, ਥੱਲੇ ਉਹ ਤੁਰੀ ਫਿਰਦੀ ਹੈ ਇਧਰਲੇ ਬੰਨੇ। ਹਾਂ ਹਾਂ, ਇਹ ਭਲਾ ਭੁਲਾ ਕਰੀ ਜਾਂਦੀ ਆ, ਇਹ ਤੋਂ ਤੁਹਾਨੂੰ ਅੰਦਾਜ਼ਾ ਵੀ ਹੋ ਗਿਆ ਹੋਊਗਾ ਵੀ ਬਾਕੀ ਯਾਰ ਰੀਜਨਲ ਆ, ਦੂਜਾ ਸੂਆ ਝੋਟੀ ਹੈ ਨਾ।
ਹਾਂਜੀ, ਦੂਜਾ ਸੂਆ ਜੀ।
ਹਾਂ, ਕਿਉਂਕਿ ਭਲਾ ਭੁਲਾ ਜੇ ਮੈਂ ਗੱਲ ਕਰ ਲਾਂ ਯਾਰ, ਜਾਨਵਰ ਪਹਿਲੇ ਤੇ ਦੂਜੇ ਸੂਏ ਤੱਕ ਹੀ ਕਰਦਾ ਬਾਈ।
ਹਾਂ, ਪਹਿਲੇ ਤੇ। ਹਾਂਜੀ,
ਆ ਦੁੱਧ ਐਤਕੀ ਕਿੰਨਾ ਕੁ ਪਾ ਸਕਦੀ ਆ ਇਹ?
ਦੁੱਧ ਵੀਰੇ ਪੰਦਰਾਂ ਸੋਲਾਂ ਲੀਟਰ ਪਾ ਸਕਦੀ ਆ, ਕਹਿਣ ਨੂੰ ਤਾਂ ਵੀਹ ਕਹੀ ਜਾਵਾਂਗੇ, ਉਹਦਾ ਫਾਇਦਾ ਕੋਈ ਨਹੀਂ ਜੀ।
ਉਹ ਬਾਡੀ ਬੂਡੀ ਚੰਗੀ ਆ ਹਨਾ।
ਬਾਡੀ ਹਾਂਜੀ ਚੰਗੀ ਆ।
ਹਾਂ, ਬਾਡੀ ਬੂਡੀ ਵਾਲੀ ਮੈਂ ਆ। ਤੇ ਮੇਨ ਗੱਲ ਆ ਜਿਹੜਾ ਲੇਵਾ ਵੀ ਯਾਰ ਸ਼ੂ ਤੱਕ ਬਣਾਊਗੀ, ਇੱਥੋਂ ਦਿਖਾ ਦੇ ਦਰਸ, ਲੇਵਾ ਵੀ ਬੈਕ ਤੱਕ ਬਣਾਊਗੀ ਤੇ ਬਣਾਊਗੀ ਵੀ ਅੱਗੇ ਪਿੱਛੇ ਦਾ ਲੇਵਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ,
ਇਹਦਾ ਮੁੱਲ ਹੈਗਾ ਜੀ ਇੱਕ ਲੱਖ ਪੱਚੀ ਹਜ਼ਾਰ।
ਕਿੰਨੇ ਦੀ ਛੱਡ ਦਾਂਗੇ ਇਹ?
ਵੀਹ ਦੀ ਛੱਡ ਦਾਂਗੇ ਜੀ, ਵੀਹ ਦੀ।
ਹੈ ਇਹ ਦੇ ਦਾਂਗੇ ਆਪਾਂ ਇੱਕ ਲੱਖ ਵੀਹ ਹਜ਼ਾਰ ਦੀ। ਉਹ ਲੇਵੇ ਵਾਲੀ ਝੋਟੀ ਆ, ਹੁਣ ਡਰਦੀ ਆ ਥੋੜਾ ਜਿਹਾ ਹਨਾ।
ਹਾਂਜੀ ਹਾਂਜੀ।
ਆ ਝੋਟੀ ਲੇਵੇ ਵਾਲੀ ਆ। ਇਹ ਬਾਈ ਕਹਿੰਦਾ ਇੱਕ ਵੀਹ ਦੀ ਦੇ ਦਾਂਗੇ ਤੇ ਮਾਨਤਾਨ ਦੋਹੇ ਜਾਨਵਰਾਂ ਤੋਂ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਸੌ ਤਰਾਸੀ ਜੀ।
ਹਾਂਜੀ, ਉਹ ਬੱਚੀ ਕਿਹੜਾ ਹੋਰ ਤੋੜ ਦੇ ਯਾਰ, ਲੰਬੀ ਜੀ ਚਲਾ ਦੇ ਖੋਲ ਕੇ। ਬੱਚੀ ਕਿਹੜਾ ਹੋਰ ਦਿਖਾ ਦੇਣਾ ਤੋੜ ਕੇ ਤੁਹਾਨੂੰ, ਕਹਾਂਗੇ ਬੱਚੀ ਮੈਨੂੰ ਪਰਸਨਲ ਯਾਰ ਚੰਗੀ ਲੱਗੀ, ਥਣ ਥਣੌਟ ਵੀ ਚੰਗਾ ਲੱਗਿਆ ਤੇ ਲੇਵੇ ਦਾ ਜਿਹੜਾ ਇਹਦਾ ਆਕਾਰ ਆ ਯਾਰ, ਆਕਾਰ ਵੀ ਚੰਗਾ, ਸਟਿਚ ਆਰਡਰ ਹੈ ਇਹਦਾ। ਜੇ ਮੈਂ ਗੱਲ ਕਰ ਲਾਂ ਕੋਈ ਟੁੱਟਮਾ ਲੇਵਾ ਨਹੀਂ ਹੈਗਾ ਬੱਚੀ ਦਾ। ਤੇ ਥਣ ਵੀ ਜੇ ਗੱਲ ਕਰ ਲਿਆ ਲੱਗਿਆ ਪੂਰਾ ਦੂਰਾ ਲੱਗਿਆ ਵੀ ਸੱਜਣੋਂ ਮੁੱਠੀ ਦੀ ਚਵਾਈ ਵਾਲਾ ਸਟਿਚ ਆਰਡਰ ਆ। ਇਸ ਆਰਡਰ 'ਚ ਜੇ ਮੈਂ ਗੱਲ ਕਰ ਲਾਂ ਯਾਰ, ਮਸਟੈਟਸ ਦੀ ਪ੍ਰੋਬਲਮ ਆ ਜਿਹੜੀ ਨਾ ਮਾਤਰ ਦੇ ਬਰਾਬਰ ਹੀ ਹੁੰਦੀ ਆ ਤਕਰੀਬਨ, ਤੇ ਹੈਗੀ ਵੀ ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ ਵੀ ਥੋੜੀ ਕ੍ਰੋਸ 'ਚ ਹੈ, ਗਰਮੀ ਚੱਲਣ ਵਾਲੀ ਆਈਟਮ ਆ। ਤੇ ਦੰਦਾਂ 'ਚ ਹੈਗੀ ਆ ਦੋ ਦੰਦ, ਪੰਦਰਾਂ ਕਿਲੋ ਜਿਵੇਂ ਬਾਈ ਨੇ ਦੱਸਿਆ ਵੀ ਬੋਲਾ ਇਹਦੇ ਥੱਲੇ ਇਸ ਟਾਈਮ ਰੈਡੀ ਦਾ ਹੈ। ਡੰਗ ਦੋ ਡੰਗ ਚਾਰ ਡੰਗ ਤੁਸੀਂ ਬਾਈ ਕੋਲੋਂ ਚੋ ਕੇ ਪਾਸ ਕਰਕੇ ਲਿਜਾ ਸਕਦੇ ਹੋ। ਤੇ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲੂਗਾ। ਇਹਨਾਂ ਦੋਹੇ ਜਾਨਵਰਾਂ 'ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।